ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਇੱਕ ਤਾਂ ਹੈਗੀ ਆ ਤੋਕੜ ਗੱਭਣ ਚੈੱਕ ਪਾਸ ਮੱਝ ਹੈਗੀ, ਤੇ ਇੱਕ ਬਾਈ ਕੋਲੇ ਗੱਭਣ ਵੈੜ ਆ, ਥੋੜੇ ਦਿਨਾਂ ਦੀ ਕੱਚੀ ਆ, ਤੇ ਇੱਕ ਬਾਈ ਕੋਲੇ ਕੱਟੀ ਆ ਬਾਈ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ, ਆਜੋ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਠੀਕ ਹੈ ਜੀ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ ਜੀ।
ਨਾਂ ਲਖਵੀਰ ਸਿੰਘ ਜੀ, ਪਿੰਡ ਦਿਆਲਪੁਰਾ ਮਿਰਜ਼ਾ, ਤਹਿਸੀਲ ਫੂਲ ਜੀ, ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ। ਹੋਰ ਨੇੜੇ ਪਿੰਡ ਆਪਣੇ ਕਿਹੜਾ ਰਹੇ?
ਨੇੜੇ ਪਿੰਡ ਆਪਣੇ ਗੁੰਮਟੀ, ਕੋਠਾ ਗੁਰੂ, ਕਲਿਆਣ ਜੀ।
ਠੀਕ ਹੈ, ਕੰਟੈਕਟ ਨੰਬਰ ਬੋਲ ਦਿਓ ਜੀ ਆਪਣਾ।
94636 ਜੀ 27357।
ਇਹ ਬਾਈ ਦਾ ਕੰਟੈਕਟ ਨੰਬਰ ਆ ਬਾਈ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਬਾਈ ਆ ਮੱਝ ਤੋਂ ਸਟਾਰਟ ਕਰ ਦਈਏ।
ਹਾਂਜੀ।
ਕਿਹੜਾ ਸੂਆ ਸੂਈ ਵੀ ਆ ਬਾਈ ਇਹ?
ਇਹ ਮੱਝ ਜੀ ਤੀਜਾ ਸੂਆ ਸੂਈ ਵੀ ਹੈ ਜੀ।
ਤੀਜਾ ਸੂਆ ਸੂਈ ਵੀ ਆ।
ਹਾਂਜੀ।
ਹੁਣ ਕਿਹੜੇ ਸੂਏ ਵਾਸਤੇ ਗੱਭਣ?
ਚੌਥੇ ਲਈ ਇਹ ਗੱਭਣ ਆ ਜੀ।
ਚੌਥੇ ਲਈ ਗੱਭਣ ਆ।
ਚੌਥੇ ਲਈ 6.5 ਮਹੀਨਿਆਂ ਦੀ ਚੈੱਕ ਪਾਸ ਆ ਜੀ।
6.5 ਮਹੀਨਿਆਂ ਦੀ ਚੈੱਕ ਪਾਸ ਆ। ਤੇ ਕਿੰਨਾ ਦੁੱਧ ਆ ਜੀ ਹੁਣ?
ਦੁੱਧ ਜੀ ਇਹਦੇ ਥੱਲੇ ਹੁਣ ਦੋ ਟਾਈਮ ਇੱਕ 4 ਲੀਟਰ ਆ ਜੀ ਟੋਟਲ ਦੋਨਾਂ ਟਾਈਮਾਂ ਦਾ।
ਦੋਨਾਂ ਟਾਈਮਾਂ ਦਾ?
ਹਾਂ, 2-2 ਲੀਟਰ ਆ ਜੀ, ਕੱਟੀ ਤੇ ਮਿਲਦੀ ਆ।
ਠੀਕ ਆ, ਕੱਟੀ ਤੇ ਮਿਲਦੀ ਆ, ਬੱਚਾ ਮਗਰ ਕੱਟੀ ਆ ਗਈ। ਕੱਟੀ ਆ ਖੜੀ ਆ ਜੀ, ਹੈ ਨਾ?
ਕੱਟੀ ਆ ਖੜੀ ਹੈ।
ਬੱਚਾ ਮਗਰ ਹੈਗਾ ਬਾਈ ਕੱਟੀ, ਕੱਟੀ ਬਹੁਤ ਚੰਗੀ ਹੈਗੀ।
ਬਿੱਲੀਆਂ ਅੱਖਾਂ ਜੀ।
ਠੀਕ ਹੈ ਜੀ।
ਹਾਂਜੀ।
ਊਂ ਸਾਊ ਸੀਲ ਆ ਜੀ?
ਹਾਂਜੀ, ਸਾਊ ਸੀਲ ਆ, ਵਧੀਆ ਜੀ।
ਥਣ ਲੇਵਾ ਬਾਈ ਆਪਾਂ ਚੈੱਕ ਕਰਵਾਣਾ, ਬਹੁਤ ਸੋਹਣਾ ਗਾ ਮੁੱਠੀ ਵਾਲਾ ਥਣ, ਚਾਰੇ ਥਣ ਪੂਰੇ ਗੈਪ ਤੇ ਲੱਗੇ ਵੇ। ਚਵਾਈ ਕਿਵੇਂ ਲੱਗੀ ਹੈ ਜੀ?
ਚਵਾਈ ਤਾਂ ਜੀ 1.5 ਲੱਖ ਵਾਲੀ ਲੱਗੀ ਹੈ ਜੀ ਇਹਨੂੰ।
ਠੀਕ ਆ, ਚਵਾਈ ਬਾਈ ਕਹਿੰਦੇ 1.5 ਲੱਖ ਵਾਲੀ ਤੇ ਥਣ ਬਾਈ ਚੈੱਕ ਕਰੋ, ਚਾਰੇ ਥਣ ਐ ਲਾ ਲਓ ਪੂਰੇ ਬਿੱਥੀ ਤੇ ਪਿਆ, ਨਿਖੜਵਾਂ ਕੱਲਾ ਕੱਲਾ ਥਣ ਆ।
ਲੱਗੀ ਆ ਜੀ। ਹਾਂਜੀ।
ਖੋਲ ਦੋ ਬਾਈ, ਮਾੜੀ ਜਿਹੀ ਤੋਰ ਦੋ ਖੋਲ ਕੇ।
ਬਰੀਡ ਚੰਗੀ ਆ ਜੀ ਮੱਝ ਦੀ, ਬਸ ਭੁੱਖ ਤੇ ਇਹਦੀ ਮਰੀ ਵੀ ਹੈ ਜੀ।
ਬਰੀਡ ਬਾਈ ਬਹੁਤ ਚੰਗੀ ਆ, ਥੋੜਾ ਜਿਹਾ ਮੰਨ ਕੇ ਚੱਲੋ ਵੀ ਲਿੱਸੀ ਜ਼ਰੂਰ ਆ, ਚੰਗੀ ਸਮਾਈ ਹੋ ਗਈ, ਬਹੁਤ ਸੋਹਣੀ ਤਿਆਰ ਹੋਊ ਬਾਈ, ਹੈਨਾ?
ਸੀਲ ਠੰਡੀ ਆ ਜੀ।
ਠੀਕ ਆ, ਸੀਲ ਠੰਡੀ ਬਾਈ ਕਹਿੰਦੇ ਇੰਨੀ ਕਾ ਮਤਲਬ ਕਿ ਕੱਟੀ ਤੇ ਮਿਲਦੀ ਆ, ਕੋਈ ਚੱਕਰ
ਆਪ ਨੂੰ ਛੱਡਣੀ ਪਊ ਜੀ ਇਹ, ਆਪ ਨੂੰ ਛੱਡਣੀ ਪਊ ਜੀ।
ਠੀਕ ਆ, ਬਾਈ ਕਹਿੰਦੇ ਆਪ ਨੂੰ ਬਾਈ ਛੱਡਣੀ ਪਊਗੀ। ਬਾਕੀ ਉਹ ਵੱਡੀ ਬੁੱਢੀ ਦਾ ਬਹੁਤ ਆ ਜੀ, ਹੈਨਾ?
ਹਾਂਜੀ, ਲਿੱਸੀ ਆ ਜੀ, ਬਸ ਭੁੱਖ ਤੇ ਇਹਦੀ ਬਾਹਲੀ
ਲਿੱਸੀ ਜ਼ਰੂਰ ਆ। ਬਾਕੀ ਬਾਈ ਜੇ ਕੱਦ ਕਾਠ ਦੀ ਗੱਲ ਕਰੀਏ ਉੱਚੀ ਹੈਗੀ, ਤੇ ਮੇਨ ਗੱਲ ਨਾ ਲੇਵੇ ਦੀ ਹੁੰਦੀ ਹੈ। ਜੇ ਲੇਵੇ ਦੀ ਗੱਲ ਕਰੀਏ ਬਹੁਤ ਸੋਹਣਾ ਕਰਮ ਵਾਲੇ ਦਾ ਹਵਾਨਾ ਗਾ, ਫਿਟਿੰਗ ਵਾਲਾ ਲੇਵਾ ਗਾ। ਲੈ ਬਾਕੀ ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਬਹੁਤ ਚੰਗੀ ਹੈ। ਲੈ ਚਲੋ ਬਾਈ, ਕੋਈ ਗੱਲ ਨੀ। ਬੱਚਾ ਕਰਮ ਵਾਲੇ ਦੇ ਮਗਰ ਆ ਗਈ ਬਾਈ ਕੱਟੀ। ਕੱਟੀ ਵੀ ਐ ਲਾ ਲਓ ਵੀ ਨਾਲ ਹੀ ਤਿਆਰ ਹੋ ਜਾਣੀ ਆ ਕਿ ਨਹੀਂ ਬਾਈ?
ਹਾਂਜੀ।
ਤੇ ਬਾਈ ਮੁੱਲ ਕੀ ਰਹੂ ਫਿਰ ਇਹਦਾ?
ਮੁੱਲ ਜੀ ਇਹਦਾ 65,000 ਰੁਪਈਆ ਤੇ ਲੈਣ ਦੇਣ 63,000 ਦੀ ਦੇਵਾਂਗੇ।
65000 ਮੁੱਲ ਆ ਜੀ।
ਮੁੱਲ 65 ਕਰਾ ਲਏ, 70 ਕਰਾ ਲਏ ਜੀ, 63,000 ਰੁਪਏ ਦੀ ਛੱਡ ਦਿੰਦੇ।
ਠੀਕ ਆ, 63,000 ਦੀ ਬਾਈ ਕਹਿੰਦਾ ਦੇ ਦਿਆਂਗੇ। ਇੱਕ ਗੱਲ ਹੋਰ ਆ ਬਾਈ, 63,000 ਤੁਹਾਨੂੰ ਦੋ ਮਿਲ ਜਾਣਗੀਆਂ, ਕੱਟੀ ਵੀ ਆ ਮਗਰ, ਕੱਟੀ ਵੀ ਬਹੁਤ ਚੰਗੀ ਆ ਕਿ ਨਹੀਂ ਬਾਈ?
ਤਿੰਨ ਮਿਲ ਜਾਣਗੀਆਂ ਜੀ, ਇੱਕ ਕੱਟੀ ਆ ਮਗਰ, ਇੱਕ ਆਪ ਇੱਕ ਢਿੱਡ 'ਚ ਆ ਜੀ।
ਹਾਂ, ਇੱਕ ਢਿੱਡ ਚ, ਤਿੰਨ ਤੁਹਾਨੂੰ ਮਿਲ ਜਾਣਗੇ ਬਾਈ।
ਹਾਂਜੀ ਹਾਂਜੀ, ਚਾਹ ਪਾਣੀ ਦਾ ਆਪ ਨੂੰ ਛੱਡਣੀ ਪਊ ਜੀ, ਚਾਹ ਪਾਣੀ ਨਹੀਂ ਕਰਾਉਣਾ ਛੱਡ ਜੀ।
ਤੇ ਠੀਕ ਹੈ ਬਾਈ, ਠੰਡੀ ਸੀਲ ਫੁੱਲ ਆ ਬਾਈ ਕਹਿੰਦੇ।
ਖੁਸ਼ ਹੋ ਕੇ ਮਿਲਦੀ ਹੈ, ਠੰਡੀ ਸੀਲ।
ਬਾਕੀ ਬਾਈ ਆਪ ਅੰਦਾਜ਼ਾ ਹੀ ਆ ਗਿਆ ਹੋਊ, ਕਿਉਂਕਿ ਭੱਜ ਨੱਠ ਜਮਾ ਨਹੀਂ ਹੈਗੀ, ਹਨਾ ਬਾਈ?
ਹਾਂਜੀ ਹਾਂਜੀ, ਆਪਦੀ ਵਾਲਾ ਚੈੱਕ ਕਰਾ ਲਏ ਜੀ, ਚੋ ਕੇ ਲੈ ਜੇ ਦੋ ਡੰਗ ਜੀ।
ਠੀਕ ਆ, ਮਤਲਬ ਕਿ ਆਪਦੀ ਤਸੱਲੀ ਅਗਲਾ ਫੁੱਲ ਕਰ ਸਕਦਾ ਗਾ।
ਹਾਂ, ਤਸੱਲੀ ਕਰਕੇ ਲਿਆਓ ਜੀ। ਹਾਂ, ਤਸੱਲੀ ਕਰਕੇ ਲਿਆਓ ਜੀ, ਭੁੱਖ ਤੇ ਤੋਂ ਬਾਹਲੀ ਚਵਾਈ ਵੀ ਆ।
ਠੀਕ ਹੈ ਬਾਈ, ਵੀ ਮਤਲਬ ਕਿ ਸਮਾਈ ਨਹੀਂ ਸੀਗੀ ਜਿੱਥੋਂ ਆਈ।
ਹਾਂਜੀ, ਜਮਾ ਹੀ ਨਹੀਂ ਸੀ ਸਮਾਈ, ਇੱਕ ਥਾਂ ਤੇ ਖੜੀ ਸੀ ਜੀ।
ਠੀਕ ਹੈ ਜੀ। ਅੱਗੇ 2 ਨੰਬਰ ਜੀ,
ਹਾਂਜੀ,
ਇਹ ਕਿਹੜਾ ਸੂਆ ਸੂੰਦੀ ਹੈ ਜੀ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਠੀਕ ਆ, ਕਿੰਨੇ ਕੁ ਦਿਨ ਬਾਕੀ ਹੈ ਜੀ ਇਹਦੇ?
ਇਹਦੇ ਜੀ 5-6 ਦਿਨ ਲਊਗੀ।
5-6 ਦਿਨਾਂ ਦੀ ਕੱਚੀ ਆ।
ਹਾਂ,
ਤੇ ਕੀ ਕਰ ਰਿਹਾ ਜੀ?
ਇਹਦਾ ਜੀ ਪਹਿਲੇ ਸੂਏ ਦਾ ਦੁੱਧ 14 ਲੀਟਰ ਚੋਇਆ ਕਹਿੰਦੇ ਜੀ, ਤੇ ਹੁਣ ਮਤਲਬ ਕਿ ਕੋਈ ਲੀਟਰ 1.5 ਲੀਟਰ ਵੱਧ ਹੀ ਦੇਊਗੀ, 15-16 ਲੀਟਰ ਜੀ ਹੈਗੀ ਮਨੇਜ ਦੀ।
ਠੀਕ ਆ, ਐਤਕੀ ਇੱਕ ਗੱਲ ਹੋਰ ਆ, ਗਰਮੀ ਨਹੀਂ ਮੰਨਣੀ, ਹਨਾ ਜੀ?
ਨਾ ਜੀ, ਗਰਮੀ ਗਰਮੀ ਜਮਾਂ ਨਹੀਂ, ਸੀਲ ਠੰਡੀ ਪੂਰੀ ਹੈ ਜੀ।
ਸਾਹੀਵਾਲ ਆ ਗਈ ਜੀ ਇਹ, ਸਾਹੀਵਾਲ ਤੇ ਜਰਸੀ ਦਾ ਬਾਈ ਕ੍ਰਾਸ ਆ ਗਈ।
ਕ੍ਰੋਸ ਆ ਜੀ, ਜਰਸੀ ਸਾਹਿਬ। ਹਾਂ
ਥਣ ਬਹੁਤ ਚੰਗਾ ਲੱਗਿਆ ਵਾ, ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਕੱਲਾ ਕੱਲਾ ਥਣ ਆ, ਨਿਖੜਵਾਂ ਥਣ ਆ, ਪੂਰੀ ਵਿੱਥੀ ਦੇ ਥਣ ਲੱਗਿਆ ਵਾ। ਬਾਕੀ ਜੇ ਗੱਲ ਕਰੀਏ ਨਾ, ਪਲੀ ਪਲੀ ਵੀ ਬਹੁਤ ਆ ਜੀ, ਹਨਾ?
ਹਾਂਜੀ,
ਹਜੇ ਕਿੰਨੇ ਕੁ ਦਿਨ ਲੈ ਜੂ ਐਸਟੀਮੇਟ?
ਐਸਟੀਮੇਟ ਜੀ ਲੈਣਾ ਚਾਹੀਦਾ ਨਾ 5-6 ਦਿਨ ਤਾਂ ਮੂਲੀ ਗੱਲ ਹੈ, ਪਹਿਲਾਂ ਆਪਣਾ ਕੱਢ ਜੂ ਸਾਰੀਆਂ।
ਬਾਲਟਲਾਂ ਸਾਰੀਆਂ ਕੱਢ ਕੇ ਸੂ, ਹਨਾ ਜੀ?
ਆਹ ਥੋੜਾ ਜਿਹਾ ਕੈਮਰੇ ਤੋਂ ਕਰਦੀ ਹੈ।
ਖੋਲ ਦੋ ਜੀ ਮਾੜੀ ਜੀ, ਇਹਨੂੰ ਵੀ ਤੋੜ ਦੋ ਖੋਲ ਕੇ। ਬਰੀਡ ਬਾਈ ਫੁੱਲ ਚੰਗੀ ਆ, ਗਰਮੀਆਂ ਦਾ ਤੋਹਫਾ ਆ ਗਈ, ਗਰਮੀ ਤਾਂ ਐਂ ਮੰਨ ਲਓ ਵੀ ਜਮੇ ਨਹੀਂ ਮੰਨਣੀ ਕਿ ਨਹੀਂ ਬਾਈ?
ਹਾਂਜੀ,
ਇੱਕ ਗੱਲ ਹੋਰ ਆ, ਫੈਟ ਵੀ ਜਿਹੜੀ ਆਊਗੀ ਨਾ ਚੰਗੀ ਆਊਗੀ, ਇਹ ਨਹੀਂ ਹੋਊਗਾ ਵੀ ਪਤਲਾ ਦੁੱਧ ਹੋਊਗਾ।
ਫੈਟ ਤਾਂ ਜੀ 5 ਫੈਟ ਆਉਂਦੀ ਰਹੀ ਆ ਇਹਦੀ, ਚਿੱਟਾ ਦੁੱਧ ਆ ਜੀ।
ਠੀਕ ਆ, ਚਿੱਟਾ ਦੁੱਧ ਆ ਬਾਈ ਕਹਿੰਦੇ ਬਾਈ 5 ਫੈਟ ਆਉਂਦੀ ਰਹੀ ਆ ਜਦੋਂ ਆਉਂਦੀ ਸੀ। ਤੇ ਬਾਕੀ ਹਵਾਨਾ ਜਿਹੜਾ ਤਿਆਰ ਕਰੂਗੀ ਨਾ ਫਿਕਸ ਹੀ ਰੱਖਣਾਗਾ, ਜਿੰਨਾ ਮਗਰ ਨੂੰ ਹੋਊਗਾ ਉਨਾ ਹੀ ਮੂਹਰ ਨੂੰ ਹੋਣਾਗਾ।
ਆਟਾ ਬਲਟਲਾ ਸਾਰੀਆਂ ਕੱਢ ਦੂ ਜੀ।
ਬਾਲਟਲਾਂ ਬਾਈ ਸਾਰੀਆਂ ਕੱਢ ਕੇ ਸੂ ਕਰਮ ਵਾਲੀ। ਬਾਕੀ ਖੜਨੀ ਖੁੜਨੀ ਚੈੱਕ ਕਰ ਸਕਦੇ ਹੋ, ਬਹੁਤ ਚੰਗੀ ਹੈਗੀ, ਤੋਰਾ ਇੱਕ ਨੰਬਰ ਹੈਗਾ, ਭਲੀ ਵੀ ਬਹੁਤ ਆ। ਮੇਨ ਗੱਲ ਥਣਾਂ ਦੀ ਹੁੰਦੀ ਆ, ਥਣਾਂ ਦੀ ਵਿੱਥੀ ਇੱਕੋ ਜਿਹੀ ਆ, ਚਾਰੇ ਥਣ ਨਾ ਨਿਖੜਵੇਂ ਤੇ ਪੂਰੇ ਗੈਪ ਤੇ ਲੱਗੇ ਹੋਏ ਆ। ਤੇ ਬਾਈ ਜੀ ਮੁੱਲ ਕੀ ਰਹੂ ਫਿਰ ਇਹਦਾ?
ਮੁੱਲ ਇਹਦਾ ਬਾਈ ਜੀ ਜੋ ਮਰਜ਼ੀ 55 ਕਰਾ ਲਓ, 60 ਕਰਾ ਲਓ ਜੀ, ਆਪਾਂ ਇਹ 54,000 ਰੁਪਏ ਦੇ ਦਾਂਗੇ।
ਮੁੱਲ ਕਰਾਉਣ ਨੂੰ 60 ਕਰਾ ਲਓ ਬਾਈ, 65 ਕਰਾ ਲਓ, 54,000 ਦੀ ਜੀ।
ਹਾਂ ਜੀ, 54,000 ਦੇ ਦਾਂਗੇ।
ਠੀਕ ਆ, 54,000 ਦੀ ਬਾਈ ਕਹਿੰਦੇ ਆਪਾਂ ਬੈਠ ਦੇ ਦਿਆਂਗੇ।
ਹਾਂਜੀ, ਮਾਨ ਸਨਮਾਨ ਕਰ ਦਿਆਂਗੇ ਜੀ।
ਹਜੇ ਤਾਂ ਬਾਈ ਐ ਮੰਨ ਲਓ ਕੱਚੀ ਕੱਚੀ ਪਈ ਆ, ਜਦੋਂ ਨੂੰ ਕਰਮ ਵਾਲੇ ਨੇ ਸੂਣਾ ਬਹੁਤ ਸੋਹਣਾ ਹਵਾਨਾ, ਜਿਹਨੂੰ ਆਪਾਂ ਕਹਦੀਏ ਪੰਡਾ ਵਰਗਾ ਹਵਾਨਾ ਤਿਆਰ ਕਰਕੇ ਸੂ। ਤੇ ਅੱਗੇ ਬਾਈ 3 ਨੰਬਰ ਤੇ ਆ ਗਈ ਕੱਟੀ ਆਹ, ਕਿੰਨੇ ਟਾਈਮ ਦੀ ਆ ਬਾਈ ਇਹ?
ਹਾਂਜੀ, ਇਹ ਕੱਟੀ ਹੈ ਜੀ, 5 ਮਹੀਨਿਆਂ ਦੀ ਹੈ ਜੀ, 5 ਮਹੀਨਿਆਂ ਦੀ ਜੀ।
5 ਮਹੀਨਿਆਂ ਦੀ। ਠੀਕ ਹੈ, ਮਦਰ ਦਾ ਰਿਕਾਰਡ ਕੀ ਸੀਗਾ ਜੀ?
ਤੇ ਮਦਰ ਦਾ ਰਿਕਾਰਡ ਇਹਦਾ ਜੀ 13 ਲੀਟਰ ਦੁੱਧ ਚੋਇਆ ਜੀ ਅਸੀਂ।
ਠੀਕ ਆ, ਤੁਸੀਂ ਆਪ ਨੇ ਚੋਇਆ ਜੀ?
ਹਾਂਜੀ, ਆਪਣੇ ਚੋਏ 13 ਲੀਟਰ ਦੁੱਧ।
ਠੀਕ ਆ, ਥਣ ਬਹੁਤ ਚੰਗਾ ਲੱਗਾ ਜੀ, ਹਨਾ?
ਹਾਂਜੀ, ਝੋਲੀ ਝੋਲੀ ਚੰਗੀ ਹੈ ਜੀ।
ਝੋਲੀ ਬਾਈ ਬਹੁਤ ਚੰਗੀ ਆ, ਥੋੜਾ ਮੇਰੇ ਕੈਮਰੇ ਤੋਂ ਜ਼ਰੂਰ ਚੱਕਦੀ ਆ। ਲੈ ਬਾਈ, ਹਾਂਜੀ ਬਹੁਤ ਚੰਗਾ ਜੀ।
ਬਿੱਲੀ ਅੱਖ ਹੈ ਜੀ।
ਬਿੱਲੀ ਅੱਖਾਂ ਦੀ ਆ ਗਈ ਬਾਈ।
ਹਾਂ, ਇਹਦੀ ਪਾਕਿਸਤਾਨੀ ਕਹਿੰਦੇ ਸੀ ਇਹਦੀ ਮਾਂ ਨੂੰ।
ਠੀਕ ਹੈ ਜੀ। ਤੇ ਸਿੰਗਾਂ ਦੀ ਮਤਲਬ ਕਿ ਜਿਹੜੀ ਬਣਤਰ ਹੋਊਗੀ ਉਹ ਖੁੱਲੀ ਜਾਊਗੀ ਕਿ ਮਤਲਬ ਕਿ
ਸਿੰਗ ਮਤਲਬ ਕਿ ਥੋੜਾ ਜਿਹਾ ਮਤਲਬ ਕਿ ਨਾ ਖੁੱਲਾ ਨਾ
ਵੀ ਮਤਲਬ ਵਧੀਆ ਮੋੜਦੀ ਹੈਗੀ।
ਮੀਡੀਅਮ ਜਿਹਾ ਮੁੜੂਗਾ ਜੀ।
ਠੀਕ ਹੈ, ਮੀਡੀਅਮ ਜਿਹਾ ਮੋੜੂਗੀ। ਬਾਕੀ ਫੇਸ ਬਿਊਟੀ ਬਾਈ ਚੈੱਕ ਕਰ ਸਕਦੇ।
ਮਣਕਣੀ ਅੱਖ ਹੈ ਜੀ।
ਅੱਖਾਂ ਦੀ ਆ ਗਈ ਬਿੱਲੀ ਬਾਈ। ਬਾਕੀ ਉਮਰ ਦੇ ਹਿਸਾਬ ਨਾਲ ਕੱਦ ਬਹੁਤ ਆ ਜੀ, ਹੈ ਨਾ?
ਹਾਂਜੀ, ਅਸੀਂ ਮਤਲਬ ਕਿ ਵੀ ਇੱਕ ਮਹੀਨਾ ਮਤਲਬ ਕਿ ਦੁੱਧ ਚੁੰਘਾਉਂਦੇ ਆ, ਉਸ ਤੋਂ ਬਾਅਦ ਦੁੱਧ ਤੋਂ ਲਾਹ ਦਿੰਦੇ ਆ, ਫਿਰ ਮਤਲਬ ਕਿ ਕਰ ਦਿੰਦੇ ਆ ਪੱਠਿਆਂ ਤੇ ਜੀ।
ਠੀਕ ਹੈ ਜੀ।
ਫੀਡ ਫੂਡ ਨਾਲ ਚਾਲੂ ਕਰ ਦਿੰਦੇ।
ਫੀਡ ਫੂਡ ਤੇ ਚਾਲੂ ਕਰ ਦੇਣਾ।
ਦੁੱਧ ਪਾਈ ਜਾਂਦੇ ਆ ਜੀ ਬੱਠਲ 'ਚ।
ਠੀਕ ਆ, ਇਹਨੂੰ ਵੀ ਮਾੜੀ ਜਿਹੀ ਖੋਲ ਦਿਓ ਜੀ, ਤੋਰ ਦਿਓ ਖੋਲ ਕੇ। ਤੇ ਇਹਦਾ ਮੁੱਲ ਵੈਸੇ ਫਿਰ ਕੀ ਰਹੂਗਾ ਜੀ?
ਇਹਦਾ ਮੁੱਲ ਜੀ ਕੁਛ ਕਰਾ ਲੇ ਜੀ, ਆਪਾਂ ਇਹ 9500 ਰੁਪਏ ਦੇਵਾਂਗੇ ਜੀ।
ਠੀਕ ਆ, ਮੁੱਲ ਕਰਾਉਣ ਨੂੰ ਬਾਈ ਕਹਿੰਦੇ ਜਿੰਨਾ ਮਰਜ਼ੀ ਕਰਾ ਲਿਓ ਬਾਈ। ਮੋੜ ਲਿਆ, ਮੋੜ ਲਿਆ, ਕੋਈ ਗੱਲ ਨਹੀਂ। ਥੋੜਾ ਜਿਹਾ ਬਾਈ ਡਰਦੀ ਜ਼ਰੂਰ ਆ। ਮੁੱਲ ਕਰਾਉਣ ਨੂੰ ਬਾਈ ਕਹਿੰਦੇ ਬਾਈ ਜਿੰਨਾ ਮਰਜ਼ੀ ਕਰਾ ਲਓ, 9500 ਦੀ ਆਪਾਂ ਕੱਟੀ ਦੇ ਦਿਆਂਗੇ। ਬਾਕੀ ਪਲੀ ਵੀ ਬਹੁਤ ਆ, ਚੰਗੀ ਆ ਬਾਈ।
ਕੱਦ ਕਾਠ ਬਹੁਤ ਕਰੋ ਜੀ, ਚੌੜੀ ਹੋਊ, ਚੌੜੀ ਬਣੂ।
ਬਾਕੀ ਕੱਦ ਕਾਠ ਬਹੁਤ ਚੰਗਾ ਗਾ, ਚੌੜੇ ਐ ਲਾ ਲਓ ਵੀ ਕੱਦ ਦੀ ਬਣੂ। ਕਿੱਡਾ ਕੱਦ ਸੀਗਾ ਇਹਦੀ ਮਤਲਬ ਦਾ ਵੈਸੇ?
ਮੱਧ ਦਾ ਇਹਦੀ ਦਾ ਮੇਰੇ ਮਤਲਬ ਕਿ ਇੱਥੇ ਆਉਂਦੀ ਸੀ, ਮੋਢੇ ਆਉਂਦੀ ਸੀ ਜੀ।
ਮਤਲਬ ਕਿ ਪੂਰਾ ਹਾਈਟ
ਆਉਂਦੀ ਸੀ ਜੀ ਤੇ ਹਾਂ, ਤੇ ਇੰਨੀ ਚੌੜੀ ਸੀਗੀ ਜੀ।
ਠੀਕ ਹੈ ਜੀ।
ਹਾਂ, ਉਸ ਹਿਸਾਬ ਨਾਲ ਹੀ ਮਤਲਬ ਕਿ ਆਹ ਲਾ ਲਓ ਵੀ ਇਹਦਾ ਹੀ ਮਤਲਬ ਕਿ 1.25 ਫੁੱਟ ਦਾ ਤਾਂ 1.5 ਫੁੱਟ ਦਾ ਵਾਂਗੂ ਤਾਂ ਜਗ੍ਹਾ ਠਾਜੀ ਆ ਜੀ।
ਸਹੀ।
ਪੂਛ ਪਾਛ ਜਮਾ ਮਤਲਬ ਕਿ ਗੰਢ ਦੇ ਲੋ ਜੀ ਮਰਜ਼ੀ।
ਮੈਂ ਕਹਿਣਾ ਕਿਆ ਬਾਤ ਆ, ਪੂਛ ਬਾਹਲੀ ਉਹ ਹੈ ਨਾ।
ਹਾਂਜੀ।
ਠੀਕ ਹੈ ਜੀ। ਤੇ ਨਗ ਸੀਗੇ ਬਾਈ ਕੋਲੇ ਬਾਈ ਤਿੰਨ, ਆਪਾਂ ਤਿੰਨੇ ਹੀ ਦਿਖਾਤੇ ਜੀ। ਕਿਸੇ ਵੀਰ ਨੂੰ ਕੋਈ ਵੀ ਪਸੰਦ ਆਵੇ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।